ਤਾਮਿਲਨਾਡੂ ਦੇ ਵਿੱਚ ਇੱਕ ਸੱਤਰ ਸਾਲਾਂ ਦੇ ਪੁਜਾਰੀ ਨੇ ਇੱਕ ਨਾਬਾਲਗ ਲੜਕੀ ਦੇ ਨਾਲ ਬਹੁਤ ਹੀ ਗੰਦਾ ਕੰਮ ਕੀਤਾ ਹੈ, ਉਸ ਲੜਕੀ ਦਾ ਰੇਪ ਕਰ ਦਿੱਤਾ ਹੈ। ਉਸ ਸੱਤਰ ਸਾਲ ਦੇ ਪੁਜਾਰੀ ਨੇ ਉਸ ਲੜਕੀ ਨੂੰ ਮਠਾਈ ਦਾ ਲਾਲਚ ਦੇ ਕੇ, ਮਤਲਬ ਮਠਿਆਈ ਦਾ ਲਾਲਚ ਦੇ ਕੇ ਮੰਦਰ ਦੇ ਅੰਦਰ ਬੁਲਾਇਆ ਤੇ ਫਿਰ ਉਸ ਤੋਂ ਬਾਅਦ ਉਸ ਦੇ ਨਾਲ ਜ਼ਬਰਦਸਤੀ ਗਲਤ ਕੰਮ ਕੀਤਾ। ਸੋ ਇਹੋ ਜਿਹੇ ਪੁਜਾਰੀਆਂ ਨੂੰ, ਇਹੋ ਜਿਹੇ ਧਰਮ ਦੇ ਠੇਕੇਦਾਰਾਂ ਨੂੰ ਬੰਨ੍ਹ ਕੇ ਅੱਗ ਲਾ ਦੇਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਬਾਈ ਜੀ ਨਾ ਤਾਂ ਲੋਕਾਂ ਨੂੰ ਰੱਬ ਦਾ ਡਰ ਰਿਹਾ ਤੇ ਨਾ ਕਿਸੇ ਹੋਰ ਦਾ, ਨਾ ਪ੍ਰਸ਼ਾਸਨ ਦਾ ਡਰ ਹੈ, ਕਿਉਂਕਿ ਜੇ ਇੰਨਾ ਡਰ ਹੁੰਦਾ ਤਾਂ ਇਹੋ ਜਿਹੇ ਗੰਦੇ ਲੋਕ ਇਹ ਗੰਦੀਆਂ ਹਰਕਤਾਂ ਨਾ ਕਰਦੇ। ਸੋ ਫਿਲਹਾਲ ਇਸ ਪੁਜਾਰੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਪਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਹੁੰਦਾ ਕੀ ਹੈ, ਇਹੋ ਜਿਹੇ ਲੋਕਾਂ ਦੇ ਉੱਪਰ ਵੀ ਪ੍ਰਸ਼ਾਸਨ ਦਾ ਹੱਥ ਹੁੰਦਾ ਹੈ। ਤੇ ਇਸ ਪੁਜਾਰੀ ਨੇ ਬਹੁਤ ਜ਼ਿਆਦਾ ਗੰਦੀ ਹਰਕਤ ਕੀਤੀ ਹੈ। ਤੇ ਤੁਸੀਂ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖੋ ਤੇ ਸਾਡੀ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਸਾਰੇ ਮਾਪਿਆਂ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਲੱਗ ਸਕੇ ਤੇ ਸਾਰੇ ਮਾਪੇ ਆਪੋ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਸ਼ੁਰੂ ਕਰ ਦੇਣ। ਸੋ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।